ਅਸਰ ਲਾਲ ਪਰੀ ਦਾ, ਫੋਨ ਨਿਊਜ਼ੀਲੈਂਡ ਵਾਲਿਆਂ ਨੂੰ ਕਰੀਦਾ। ਵਿੱਚ ਵੇਖ ਕੇ ਨੰਬਰ ਤੇਰਾ ਜਾਨੇ ਨੀ ਜਾਂਦਾ, ਰੁਕਿਆ ਨੀ ਡਾਇਲ ਜਾਂ ਘੁਮਾਇਆ ਜਾਂਦਾ ਏ। ਮਾਣ ਨਾ ਕਰੀਂ ਮੈਂ ਚੇਤੇ ਕਰਦਾ ਹਾਂ ਏ, ਤਾਂ ਪੈਗ ਲਾ ਕੇ ਫੋਨ ਜਾਂ ਮਿਲਾਇਆ ਜਾਂਦਾ ਏ। ਇੱਕ ਫਾਈਨੈਂਸ਼ੀਅਲ ਦਸਵੰਧ ਹੁੰਦਾ ਹੈ, ਜਿੱਦਾਂ ਸਾਡੇ ਸਟੇਜ ਦੀ ਜਿੰਨੀ ਕਮਾਈ ਹੈ, ਉਹ ਕਦੇ ਵੀ ਜਿੱਦਾਂ ਵਿਆਹਾਂ ਤੇ ਲੋਕੀ ਸਾਡੇ ਤੇ ਪੈਸੇ ਸੁੱਟਦੇ ਆ, 10, 20, 30, 40, 50 ਹਜ਼ਾਰ ਜੋ ਮਰਜ਼ੀ ਹੋਣ, ਉਹ ਆਪਾਂ ਘਰੇ ਨਹੀਂ ਕਦੇ ਵੀ ਲੈ ਕੇ ਜਾਂਦੇ। ਸਾਡੇ ਪਿੰਡ 'ਚ ਪਹਿਲਾਂ ਗੁਰੂ ਘਰ ਦੀ ਸੇਵਾ ਚੱਲ ਰਹੀ ਸੀ, ਉੱਥੇ ਲੱਗਦੇ ਰਹੇ ਹੈ, ਜਾਂ ਫਲੱਡਾਂ 'ਚ ਸੇਵਾ ਚੱਲ ਰਹੀ ਹੈ, ਉੱਥੇ ਲੱਗ ਰਹੇ ਹੈ, ਤੇ ਉਹਨਾਂ ਨੂੰ ਆਪਾਂ ਸੇਵਾ ਦੇ ਕੰਮ 'ਚ ਹੀ ਲਾਉਂਦੇ ਹਾਂ ਹਮੇਸ਼ਾ। ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਓ ਤੇਰੀ ਹਿੱਕ ਉੱਤੇ, ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ।
ਜਦੋਂ ਆਇਆ ਵਾਰੀ 2, ਉਦੋਂ ਰੇਸ਼ਮ ਸਿੰਘ ਅਨਮੋਲ ਤਾਂ ਫਿਰ ਵੀ ਡਟਿਆ ਦਿਖਿਆ, ਪਰ ਬਾਕੀ ਕਿਤੇ ਨਾ ਕਿਤੇ ਗਾਇਬ ਹੋ ਗਏ। ਰੀਜ਼ਨ ਕੀ ਰਿਹਾ?
ਕਿਸਾਨ ਨਾਲ ਜੁੜੇ ਹੋਏ ਆ ਤੇ ਸਾਡਾ ਦਿਲ ਕਰਦਾ ਵੀ ਮੂਹਰੇ ਹੋ ਕੇ ਜਦੋਂ ਕਿਸਾਨਾਂ ਤੇ ਭੀੜ ਪੈਂਦੀ ਹੈ, ਆਪਾਂ ਨਾਲ ਖੜੀਏ, ਤੇ ਕਿਸਾਨੀ ਅੰਦੋਲਨ 2 ਦੇ ਵਿੱਚ ਵੀ ਤਾਂ ਹੀ ਆਪਾਂ ਮੂਹਰੇ ਹੋ ਕੇ ਡਟੇ ਹੋਏ ਸੀ। ਜਦੋਂ ਪੰਜਾਬ 'ਚ ਫਲੱਡ ਆਏ ਸੀ, ਕਿਸੇ GPS ਨੇ ਦੱਸਿਆ ਵੀ ਉੱਥੇ ਫਸਲ ਡੁੱਬ ਗਈ ਹੈ, ਕੋਈ ਸਰਕਾਰ ਇੱਕਦਮ ਪਹੁੰਚੀ ਹੈ? ਮਾੜਾ ਜਿਹਾ ਧੂੰਆਂ ਉੱਠਦਾ ਹੈ, ਨਾਲ ਦੀ ਨਾਲ ਪੁਲਿਸ ਪਹੁੰਚ ਜਾਂਦੀ ਹੈ। ਕਮਾਲ ਦੀ ਗੱਲ। ਤੁਸੀਂ ਜੋਕ ਬਣਾਉਂਦੇ ਹੋ, ਤੁਸੀਂ ਮਜ਼ਾਕ ਬਣਾਉਂਦੇ ਹੋ, ਇਹ ਭੁੱਖਿਆਂ ਲਈ ਦਾਲ ਬਣਾਉਂਦੇ, ਭਾਵੇਂ 2% ਹੀ ਨੇ, 100% ਲਈ ਲੰਗਰ ਲਾਉਂਦੇ। ਇਹ ਲਾਈਨਾਂ ਉਹਨਾਂ ਲਈ ਹੈ ਜਿਹੜੇ ਸਾਨੂੰ ਪੁੱਛਦੇ ਆ ਬਾਈ ਫੰਡਿੰਗ ਕਿੱਥੋਂ ਆਉਂਦੀ ਹੈ। ਬਿਲਕੁਲ। ਜਾਂ ਛੋਟੀ ਛੋਟੀ ਗੱਲ ਤੇ ਸਾਨੂੰ ਭੰਡਦੇ ਆ ਵੀ ਇਹ ਆਤੰਕਵਾਦੀ ਹੈ, ਇਹ ਵੱਖਵਾਦੀ ਹੈ, ਹੈ ਨਾ। ਇੱਕ ਪਾਸੇ ਜਿਹੜਾ ਪਾਣੀ ਦਾ ਫਲੱਡ ਆਇਆ ਸੀ, ਦੂਜੇ ਪਾਸੇ ਮੈਂ ਸੇਵਾ ਦਾ ਫਲੱਡ ਦੇਖਿਆ ਬਾਈ ਆਪਣੀ ਅੱਖਾਂ ਦੇ ਨਾਲ।
ਬਿਲਕੁਲ।
ਕਰਦੇ ਨੇ ਸੇਵਾ, ਲੈਂਦੇ ਪੈਲੀਆਂ 'ਚ ਸਾਰ ਨੇ, ਕਰਦੇ ਨੇ ਮਿਹਨਤਾਂ ਤੇ ਦਸਵੰਧ ਕੱਢਦੇ ਵਤਨਾਂ ਤੋਂ।